ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਦੀ ਇਸ katha vichar ਵਿਸ਼ੇ ਦੀ ਸਾਂਝ ਪਾਉਂਦੇ ਹਾਂ। ਕਹਿੰਦੇ ਇੱਕ ਵਾਰ ਇੱਕ ਥਾਂ ਤੇ ਬੈਠ ਕੇ ਸੰਤ ਜੀ ਰੋਜ਼ ਕਥਾ ਕੀਰਤਨ ਕਰਿਆ ਕਰਦੇ ਸੀ। ਜੋ ਵੀ ਉਹਨਾਂ ਦੀ ਕਥਾ ਸੁਣਦਾ, ਹਰ ਕੋਈ ਆਪਣਾ ਸਵਾਲ ਰੋਜ਼ ਪੁੱਛਦਾ ਤੇ ਸੰਤ ਜੀ ਉਹਨਾਂ ਨੂੰ ਉਹਨਾਂ ਦਾ ਉੱਤਰ ਜ਼ਰੂਰ ਦਿਆ ਕਰਦੇ, ਜਿਸ ਦੇ ਨਾਲ ਸਾਰਿਆਂ ਜਾਣਿਆਂ ਦੀ ਕਿਸਮਤ ਸਵਰ ਜਾਂਦੀ। ਅੱਜ ਇੱਕ ਮਨੁੱਖ ਨੇ ਸੰਤ ਜੀ ਨੂੰ ਕਿਹਾ ਕਿ ਸੰਤ ਜੀ, ਐਸਾ ਕਿਹੜਾ ਕਾਰਜ ਕਰੀਏ ਕਿ ਜਿਸ ਦੇ ਨਾਲ ਤਮਾਮ ਮੁਸ਼ਕਲਾਂ ਦੂਰ ਹੋ ਜਾਣ, ਪਰਮਾਤਮਾ ਹਮੇਸ਼ਾ ਸਾਡੇ ਤੇ ਖੁਸ਼ ਰਹਿਣ। ਸੰਤ ਜੀ ਕਹਿੰਦੇ ਕਿ ਮੈਂ ਤੁਹਾਨੂੰ ਇੱਕ ਗੱਲ ਦੱਸਦਾ ਹਾਂ, ਜੇਕਰ ਤੁਸੀਂ ਸਮਝ ਗਏ ਤਾਂ ਜ਼ਿੰਦਗੀ ਦੀਆਂ ਸਾਰੀਆਂ ਮੁਸ਼ਕਲਾਂ ਖਤਮ ਹੋ ਜਾਣਗੀਆਂ। ਉਸ ਮਨੁੱਖ ਨੇ ਕਿਹਾ ਕਿ ਸੰਤ ਜੀ ਦੱਸੋ। ਕਹਿੰਦੇ ਕਿ ਇੱਕ ਵਾਰ ਇੱਕ ਪਿੰਡ ਵਿੱਚ ਇੱਕ ਕੁੱਤੀ ਰਿਹਾ ਕਰਦੀ ਸੀ। ਉਹ ਸਾਰੇ ਨਗਰ ਦਾ ਰੋਜ਼ ਚੱਕਰ ਲਗਾਇਆ ਕਰਦੀ ਸੀ। ਰਾਤ ਸਮੇਂ ਜਦੋਂ ਸਾਰੇ ਜਾਣੇ ਸੌਂ ਜਾਇਆ ਕਰਦੇ ਸੀ ਤੇ ਸਾਰਿਆਂ ਦੀ ਰਖਵਾਲੀ ਕਰਦੀ, ਆਸੇ-ਪਾਸੇ ਉਹਨਾਂ ਦੇ ਖੇਤਾਂ ਦੀ ਰਖਵਾਲੀ ਕਰਦੀ। ਜੇਕਰ ਕੋਈ ਪਸ਼ੂ ਉਹਨਾਂ ਦੇ ਖੇਤ ਦੇ ਵਿੱਚ ਜਾਂ ਉਹਨਾਂ ਦੀ ਫਸਲ ਖਰਾਬ ਕਰ ਰਿਹਾ ਹੁੰਦਾ ਤਾਂ ਉਹਨੂੰ ਉਹਨਾਂ ਦੇ ਖੇਤਾਂ ਦੇ ਵਿੱਚੋਂ ਬਾਹਰ ਕੱਢ ਕੇ ਲੈ ਆਉਂਦੀ। ਹਰ ਪੱਖ ਤੋਂ ਉਹਨਾਂ ਦੀ ਸੁਰੱਖਿਆ ਕਰਦੀ ਸੀ, ਪਰ ਰੋਟੀ ਟੁੱਕ ਉਸ ਨੂੰ ਕੋਈ ਵੀ ਨਹੀਂ ਸੀ ਪਾਇਆ ਕਰਦਾ। ਉਹ ਸਾਰਾ ਦਿਨ ਇਹ ਸੋਚਦੀ ਕਿ ਰਾਤ ਨੂੰ ਮੈਂ ਸਾਰੇ ਤੇ ਸਾਰਾ ਦਿਨ ਇਹਨਾਂ ਦੀ ਰਖਵਾਲੀ ਕਰਦੀ ਹਾਂ, ਖੇਤਾਂ ਦੀ ਰਖਵਾਲੀ ਕਰਦੀ ਹਾਂ, ਪਰ ਰੋਟੀ ਟੁੱਕ ਮੈਨੂੰ ਕੋਈ ਨਹੀਂ ਪਾਉਂਦਾ। ਕਹਿੰਦੇ ਫਿਰ ਚੋਰੀ ਛੁਪੇ ਲੋਕਾਂ ਦੇ ਘਰ ਜਾ ਵੜਿਆ ਕਰਦੀ ਤੇ ਉੱਥੋਂ ਜੇਕਰ ਰੋਟੀ ਟੁੱਕ ਮਿਲਦਾ ਤੇ ਲੈ ਆਇਆ ਕਰਦੀ। ਲੋਕ ਇਹਦੇ ਪਿੱਛੇ ਫਿਰ ਡੰਡਾ ਲੈ ਕੇ ਭੱਜਦੇ। ਕਈ ਲੋਕ ਘਰ 'ਚ ਇਹਨੂੰ ਡੱਕੇ ਲਾ ਕੇ ਡੰਡਿਆਂ ਨਾਲ ਕੁੱਟਦੇ ਤੇ ਕਈ ਲੋਕ ਉਹਨੂੰ ਬਾਹਰ ਡੰਡੇ ਵੱਟੇ ਮਾਰਿਆ ਕਰਦੇ। ਕਹਿੰਦੇ ਹੌਲੀ ਹੌਲੀ ਦਿਨ ਜੋ ਸਨ ਉਹ ਲੰਘਣ ਲੱਗੇ। ਕਹਿੰਦੇ ਉਹ ਕੁੱਤੀ ਨੇ ਚਾਰ ਬੱਚਿਆਂ ਨੂੰ ਫਿਰ ਜਨਮ ਦਿੱਤਾ। ਸਾਰੇ ਜਿਹੜੇ ਕੁੱਤੇ ਸੀ, ਸਾਰੇ ਜਿਹੜੇ ਬੱਚੇ ਸੀ ਉਹ ਡੱਬ ਖੜੱਬੇ ਸੀ, ਪਰ ਚੌਥਾ ਬੱਚਾ ਉਹ ਕਾਲੇ ਰੰਗ ਦਾ ਕੁੱਤਾ ਸੀ। ਕਹਿੰਦੇ ਕਿ ਹੁਣ ਪਹਿਲਾਂ ਤਾਂ ਸਿਰਫ ਆਪਣੀ ਰੋਟੀ ਦੀ ਇਹ ਵਿਵਸਥਾ ਕਰਦੀ ਸੀ, ਹੁਣ ਚਾਰ ਨਾਲ ਇਸਦੇ ਨਿੱਕੇ ਨਿੱਕੇ ਕਤੂਰੇ ਵੀ ਸਨ। ਕਹਿੰਦੇ ਹੁਣ ਸਵੇਰੇ ਉਹਨੇ ਨਿਕਲ ਜਾਇਆ ਕਰਨਾ ਰੋਟੀ ਟੁੱਕ ਦੀ ਆਸ ਤੇ, ਆਸੇ-ਪਾਸੇ ਰੋਟੀ ਟੁੱਕ ਲੱਭਿਆ ਕਰਨਾ ਤੇ ਸ਼ਾਮ ਨੂੰ ਆ ਕੇ ਆਪਣੇ ਕੁੱਤਿਆਂ ਨੂੰ ਦੁੱਧ ਪਿਆਇਆ ਕਰਨਾ। ਤੇ ਕਹਿੰਦੇ ਰਖਵਾਲੀ ਵੀ ਉਹ ਉਸੇ ਤਰ੍ਹਾਂ ਹੀ ਕਰਿਆ ਕਰਦੀ, ਪਰ ਕਿਸੇ ਨੇ ਵੀ ਉਹਨੂੰ ਰੋਟੀ ਟੁੱਕ ਨਾ ਪਾਇਆ ਕਰਨਾ। ਕਹਿੰਦੇ ਹੌਲੀ ਹੌਲੀ ਜਿਹੜੇ ਸਨ ਦਿਨ ਲੰਘਣ ਲੱਗੇ। ਅੱਜ ਉਹਨੇ ਦੇਖਿਆ ਕਿ ਨਗਰ ਦੇ ਵਿੱਚ ਇੱਕ ਸੇਠ ਸੀ ਤੇ ਉਹਨੇ ਬੜਾ ਵੱਡਾ ਲੰਗਰ ਲਗਾਇਆ ਹੋਇਆ ਸੀ। ਹੁਣ ਕੁੱਤੀ ਨੂੰ ਜਦੋਂ ਇਹ ਗੱਲ ਦਾ ਪਤਾ ਲੱਗਾ ਉੱਥੇ ਵਾਸ਼ਨਾ ਉਸ ਨੂੰ ਆ ਗਈ ਸੀ। ਉਹਨੇ ਕੋਲ ਜਾ ਕੇ ਖੜ੍ਹੀ ਹੋ ਗਈ। ਕਹਿੰਦੇ ਬੜੇ ਸਾਰੇ ਪ੍ਰਸ਼ਾਦੇ ਪੱਕਦੇ ਪਏ ਸਨ। ਆਪਣੀ ਪੂਛ ਹਿਲਾ ਕੇ ਕੋਲ ਖੜ੍ਹੀ ਹੋ ਗਈ ਕਿ ਕੋਈ ਪ੍ਰਸ਼ਾਦਾ ਉਸਨੂੰ ਪਾਵੇਗਾ, ਜਿਸ ਦੇ ਨਾਲ ਮੇਰੀ ਭੁੱਖ ਮਿਟੇਗੀ ਤੇ ਜਵਾਕਾਂ ਨੂੰ ਅੱਜ ਸੌਖਾ ਦੁੱਧ ਪਿਆ ਦੇਵਾਂਗੀ। ਕਹਿੰਦੇ ਜਿਵੇਂ ਹੀ ਉਹ ਰੋਟੀਆਂ ਪਕਾਉਣ ਵਾਲਾ ਪਾਸੇ ਹੋਇਆ ਤਾਂ ਉਹ ਜਿਹੜੀ ਕੁੱਤੀ ਸੀ ਉਹ ਕੋਲ ਜਾ ਕੇ ਰੋਟੀਆਂ ਦੇ ਛਾਪੇ ਦੇ ਕੋਲ ਖੜ੍ਹੀ ਹੋ ਗਈ। ਜਿਹੜਾ ਛਾਪਾ ਸੀ ਉਹ ਬਹੁਤ ਵੱਡਾ ਸਾਰਾ ਟੋਕਰਾ ਸੀ, ਉਹਦੇ ਕੋਲ ਜਾ ਕੇ ਖੜ੍ਹੀ ਹੋ ਗਈ। ਕਹਿੰਦੇ ਇੰਨੇ ਨੂੰ ਕੀ ਹੋਇਆ ਕਿ ਜਿੰਨੇ ਜਿਹੜੇ ਰੋਟੀ ਪ੍ਰਸ਼ਾਦਾ ਖਾਂਦੇ ਸੀ, ਸਾਰੇ ਜਣੇ ਉੱਥੇ ਜਾ ਕੇ ਕੋਲ ਖੜ੍ਹੇ ਹੋ ਗਏ, ਜਿਵੇਂ ਪਤਾ ਨਹੀਂ ਕੀ ਹੋ ਗਿਆ ਹੋਵੇ, ਚਾਰੇ ਪਾਸੇ ਹਾਹਾਕਾਰ ਮੱਚ ਗਈ ਹੋਵੇ। ਕਹਿੰਦੇ ਜਿੰਨੇ ਚਿਰ ਉਹ ਕੁੱਤੀ ਉੱਥੋਂ ਭੱਜਣ ਲੱਗੀ ਤੇ ਹਰ ਪਾਸੇ ਕੋਈ ਨਾ ਕੋਈ ਖੜ੍ਹਾ ਸੀ। ਕਹਿੰਦੇ ਉਹਨੇ ਕੁੱਤੀ ਨੇ ਕੀ ਕੀਤਾ ਕਿ ਉਹ ਜਿਹੜਾ ਰੋਟੀ ਦਾ ਟੋਕਰਾ ਸੀ ਉਹਦੇ ਉੱਤੋਂ ਛਾਲ ਮਾਰ ਕੇ ਅੱਗੇ ਲੋਕਾਂ ਦੇ ਵਿੱਚੋਂ ਲੰਘ ਕੇ ਚਲੀ ਗਈ। ਕਹਿੰਦੇ ਹੁਣ ਅੱਧੇ ਲੋਕ ਕਹਿਣ ਲੱਗੇ, ਹੁਣ ਤਾਂ ਇਹ ਸਾਰੇ ਪ੍ਰਸ਼ਾਦੇ ਖਾਣ ਲਾਇਕ ਨਹੀਂ ਹਨ। ਕੋਈ ਕਹਿਣ ਲੱਗਾ ਕਿ ਛਾਲ ਹੀ ਮਾਰੀ ਹੈ, ਉਹਨੇ ਕਿਹੜਾ ਮੂੰਹ ਲਾਇਆ ਹੈ ਜਾਂ ਕੁਝ ਕੀਤਾ ਹੈ, ਤੁਸੀਂ ਖਾ ਲਓ। ਕਹਿੰਦੇ ਐਵੇਂ ਬਹਿਸ ਜਿਹੜੀ ਹੋਣ ਲੱਗੀ। ਕਹਿੰਦੇ ਰੋਟੀਆਂ ਖਾਣ ਦੇ ਲਾਇਕ ਨਹੀਂ ਰਹੀਆਂ। ਕੋਈ ਕਹਿੰਦਾ ਕਿ ਛਾਲ ਹੀ ਮਾਰੀ ਹੈ ਤੇ ਕੋਈ ਕਹਿੰਦਾ ਉਸਨੇ ਕਿਹੜਾ ਮੂੰਹ ਪਾਇਆ ਹੈ। ਅੰਤ ਫੈਸਲਾ ਇਹ ਹੋਇਆ ਕਿ ਜਿੰਨਾ ਪ੍ਰਸ਼ਾਦਾ ਪਾਣੀ ਖਾਣ ਲਾਇਕ ਨਹੀਂ ਰਿਹਾ, ਕਹਿੰਦੇ ਸਾਰੇ ਜਿੰਨਾ ਉਹਨਾਂ ਉਸ ਗਰੀਬਾਂ ਦੇ ਵਿੱਚ ਜਿਹੜਾ ਉਹ ਵੰਡ ਦਿੱਤਾ। ਕਹਿੰਦੇ ਉਸ ਦਿਨ ਉਹ ਕੁੱਤੀ ਨੇ ਫਿਰ ਰੱਜ ਕੇ ਪ੍ਰਸ਼ਾਦਾ ਖਾਧਾ। ਕਹਿੰਦੇ ਪਰ ਉਹਦੀ ਖੁਸ਼ੀ ਨਹੀਂ ਸੀ। ਜਦੋਂ ਸ਼ਾਮ ਹੋਈ ਤੇ ਉਹ ਸੇਠ ਇੱਕ ਡੰਡਾ ਲੈ ਕੇ ਉਹਨੇ ਕੁੱਤੀ ਨੂੰ ਇੰਨਾ ਜ਼ਿਆਦਾ ਕੁੱਟਿਆ ਕਿ ਉਹ ਇੱਕ ਲੱਤ ਤੋਂ ਲੰਗੜੀ ਹੋ ਗਈ ਤੇ ਲੰਗੜਾ ਕੇ ਤੁਰਨ ਲੱਗੀ। ਕੁਝ ਲੋਕਾਂ ਨੇ ਕਿਹਾ ਕਿ ਭਰਾਵਾ, ਜੋ ਹੋਣਾ ਸੀ ਹੋ ਗਿਆ, ਹੁਣ ਇਹਨੂੰ ਮਾਰ ਕੇ ਤੂੰ ਕੀ ਲੈਣਾ ਹੈ, ਇਹਦਾ ਪਿੱਛਾ ਤੂੰ ਛੱਡ ਦੇ, ਹੁਣ ਇਹਨੂੰ ਕਿਉਂ ਮਾਰਦਾ ਪਿਆ ਹੈ, ਕਿਉਂ ਪਾਪ ਖੱਟ ਰਿਹਾ ਹੈ। ਕਹਿੰਦੇ ਉਹਨੂੰ ਉੱਥੋਂ ਉਹ ਛੱਡ ਕੇ ਉਹ ਚਲਾ ਗਿਆ। ਹਫ਼ਤੇ ਦਾ ਕੁਝ ਸਮਾਂ ਲੰਘਿਆ ਤੇ ਇੱਕ ਰਾਹਗੀਰ ਉੱਥੋਂ ਲੰਘਣ ਡਿਆ ਸੀ। ਕਹਿੰਦੇ ਉਹ ਬੜਾ ਜ਼ਿਆਦਾ ਥੱਕਿਆ ਤੇ ਭੁੱਖਾ ਸੀ। ਉਹਨੇ ਪ੍ਰਸ਼ਾਦਾ ਉੱਥੇ ਚੁੱਲ੍ਹਾ ਬਣਾ ਕੇ ਪ੍ਰਸ਼ਾਦਾ ਬਣਾਇਆ, ਦਾਲ ਬਣਾ ਕੇ ਤੇ ਪਾਸੇ ਰੱਖ ਕੇ ਮੂੰਹ ਹੱਥ ਆਪ ਧੋਣ ਚਲਾ ਗਿਆ। ਹੁਣ ਕੁੱਤੇ ਨੇ ਆਸੇ-ਪਾਸੇ ਤੱਕਿਆ ਤੇ ਉਹ ਰੁੱਖ ਦੇ ਥੱਲੇ ਹੁਣ ਕੋਈ ਬੈਠਦਾ ਤੇ ਨਹੀਂ ਹੈ। ਕਹਿੰਦੇ ਉਹਨੇ ਦੇਖਿਆ ਕਿ ਪ੍ਰਸ਼ਾਦੇ ਦਾ ਕੋਈ ਵੀ ਵਾਲੀ ਵਾਰਸ ਨਹੀਂ ਹੈ। ਉਹਨੇ ਉਹ ਥਾਲੀ ਦੇ ਵਿੱਚ ਜਾ ਕੇ ਮੂੰਹ ਪਾਇਆ ਤੇ ਰੋਟੀਆਂ ਖਾਣ ਲੱਗ ਗਈ। ਕਹਿੰਦੇ ਇੰਨੇ ਨੂੰ ਕੀ ਹੋਇਆ ਕਿ ਉਹ ਮੂੰਹ ਧੋ ਕੇ ਉੱਥੇ ਆ ਗਿਆ ਤੇ ਜਦੋਂ ਮਨੁੱਖ ਆਇਆ ਤੇ ਉਹ ਕੁੱਤੀ ਨੂੰ ਭਲਾ ਬੁਰਾ ਕਹਿਣ ਲੱਗਾ। ਹੁਣ ਕੁੱਤੀ ਆਪਣੇ ਮਨ 'ਚ ਸੋਚਣ ਲੱਗੀ ਕਿ ਭਰਾਵਾ, ਜੇ ਮੈਨੂੰ ਪਤਾ ਹੁੰਦਾ ਕਿ ਇਹ ਪ੍ਰਸ਼ਾਦਾ ਤੇਰਾ ਹੈ, ਮੈਂ ਕਦੇ ਨਾ ਖਾਂਦੀ। ਮੈਂ ਤਾਂ ਦੇਖਿਆ ਕਿ ਇਸ ਰੁੱਖ ਥੱਲੇ ਕੋਈ ਨਹੀਂ ਬੈਠਦਾ, ਜਿੱਥੇ ਪ੍ਰਸ਼ਾਦੇ ਪਏ ਨੇ ਤੇ ਮੈਂ ਖਾਣ ਲੱਗ ਗਈ। ਕਹਿੰਦੇ ਇੰਨੇ ਨੂੰ ਉਹਨੇ ਵੀ ਡੰਡਾ ਚੁੱਕ ਕੇ ਉਹਨੂੰ ਮਾਰ ਦਿੱਤਾ।
ਲੋਕੀ ਕਹਿਣ ਲੱਗੇ, ਭਰਾਵਾ, ਤੇਰੇ ਵੀ ਪ੍ਰਸ਼ਾਦੇ ਖਾ ਗਈ। ਕੁਝ ਦਿਨ ਪਹਿਲਾਂ ਇਹਨੇ ਸੇਠ ਦੇ ਸਾਰੇ ਪ੍ਰਸ਼ਾਦੇ ਪਾਣੀ ਉਹ ਖਾ ਗਈ ਸੀ, ਜਿਸ ਕਰਕੇ ਹੁਣ ਇਹ ਸਾਰਿਆਂ ਲਈ ਨਸੂਰ ਹੋ ਗਈ। ਕਹਿੰਦੇ ਉਹਨੇ ਇੱਕ ਹੋਰ ਡੰਡਾ ਚੁੱਕਿਆ ਤੇ ਉਹਦੀ ਲੱਤ ਦੇ ਉੱਤੇ ਮਾਰਿਆ ਤੇ ਉਹ ਤਰਾਸ ਤਰਾਸ ਕਰਦੀ ਉੱਥੋਂ ਚਲੀ ਗਈ। ਕੁੱਤੀ ਆਪਣੇ ਜਵਾਕਾਂ ਨੂੰ ਕਹਿਣ ਲੱਗੀ ਕਿ ਮੈਂ ਹਮੇਸ਼ਾ ਇਹਨਾਂ ਦੀ ਰਖਵਾਲੀ ਹੀ ਕੀਤੀ ਹੈ, ਪਰ ਹਮੇਸ਼ਾ ਆਪਣੇ ਨਾਲ ਮਾੜਾ ਇਹਨਾਂ ਨੇ ਵਤੀਰਾ ਕੀਤਾ ਹੈ, ਪਰ ਨਹੀਂ ਜਾਣਦੇ ਕਿ ਜੇਕਰ ਆਪਾਂ ਇੱਕ ਰੋਟੀ ਵੀ ਕੁੱਤੇ ਨੂੰ ਪਾਉਂਦੇ ਹਾਂ, ਉਹਦੇ ਕਿੰਨੇ ਫਾਇਦੇ ਹਨ। ਤਾਂ ਕੁੱਤੀ ਦੇ ਕਤੂਰਿਆਂ ਨੇ ਕਿਹਾ ਕਿ ਮਾਂ, ਕੀ ਫਾਇਦੇ ਹਨ? ਕੁੱਤੀ ਨੇ ਆਪਣੇ ਕਤੂਰਿਆਂ ਨੂੰ ਦੱਸਿਆ ਕਿ ਪੁੱਤ, ਜੇਕਰ ਇਹ ਆਪਣੇ ਤਵੇ ਤੇ ਪਹਿਲੀ ਆਖਰੀ ਰੋਟੀ ਕਿਸੇ ਵੀ ਪਸ਼ੂ ਜਨੌਰ ਨੂੰ ਪਾਉਂਦੇ ਨੇ, ਤਾਂ ਇਹ ਪਾਉਣ ਦੇ ਨਾਲ ਉਸ ਮਨੁੱਖ ਦੀਆਂ ਸਾਰੀਆਂ ਮੁਸ਼ਕਲਾਂ ਤੇ ਆਰਥਿਕ ਪਰੇਸ਼ਾਨੀਆਂ ਦੂਰ ਹੋ ਜਾਂਦੀਆਂ ਹਨ। ਦੂਜਾ, ਤੁਹਾਡੇ ਭਾਗ ਤੁਹਾਡੇ ਵੱਲ ਹੋ ਜਾਂਦੇ ਹਨ ਤੇ ਨਕਾਰਾਤਮਕ ਘਰੋਂ ਦੂਰ ਹੋ ਜਾਂਦੀ ਹੈ। ਤੀਜਾ, ਰੋਟੀ ਨੂੰ ਖਵਾਉਣ ਦੇ ਨਾਲ ਮਾਇਆ ਪ੍ਰਸੰਨ ਹੋ ਜਾਂਦੀ ਹੈ, ਧਨ ਦੌਲਤ ਦੀ ਕਦੇ ਵੀ ਕਮੀ ਨਹੀਂ ਰਹਿੰਦੀ। ਚੌਥਾ, ਰੋਟੀ ਨੂੰ ਖਵਾਉਣਾ ਤੁਹਾਡੇ ਉੱਤੇ ਕਦੇ ਵੀ ਕਰਜ਼ ਨਹੀਂ ਚੜ੍ਹਦਾ। ਜੇਕਰ ਕਰਜ਼ ਚੜ੍ਹ ਵੀ ਗਿਆ ਹੈ ਤਾਂ ਮੁਕਤੀ ਮਿਲ ਜਾਂਦੀ ਹੈ। ਨਵੇਂ ਤੋਂ ਨਵੇਂ ਸਾਧਨ ਤੁਹਾਡੇ ਲਈ ਆਮਦਨ ਦੇ ਖੁੱਲ੍ਹ ਜਾਂਦੇ ਹਨ। ਪੰਜਵਾਂ, ਤੁਸੀਂ ਜੋ ਵੀ ਕਾਰੋਬਾਰ ਕਰਦੇ ਹੋ, ਉਹਦੇ ਵਿੱਚ ਚੰਗੀ ਤਰ੍ਹਾਂ ਤੁਹਾਡਾ ਕਾਰੋਬਾਰ ਚੱਲਣ ਲੱਗਦਾ ਹੈ, ਰੁਕਾਵਟਾਂ ਖਤਮ ਹੋ ਜਾਂਦੀਆਂ ਹਨ। ਛੇਵਾਂ, ਤੁਹਾਡੇ ਲਈ ਕੰਮ ਐਵੇਂ ਦੇ ਜੋ ਲਟਕਦੇ ਰਹਿੰਦੇ ਨੇ, ਸਹੀ ਤਰ੍ਹਾਂ ਨਹੀਂ ਚੱਲਦੇ, ਤਾਂ ਉਹ ਪਰਮਾਤਮਾ ਤੁਹਾਨੂੰ ਦੇਖਦਾ ਹੈ ਕਿ ਜੋ ਦੂਜਿਆਂ ਦਾ ਢਿੱਡ ਭਰਦਾ ਹੈ, ਇਹਦਾ ਕੋਈ ਕੰਮ ਨਹੀਂ ਰੁਕਣਾ ਚਾਹੀਦਾ। ਉਹ ਕਦੇ ਵੀ ਤੁਹਾਨੂੰ ਦੁਖੀ ਨਹੀਂ ਦੇਖ ਸਕਦਾ ਤੇ ਤੁਹਾਡੇ ਸਾਰੇ ਕੰਮ ਸਿਰੇ ਲਾ ਦਿੰਦਾ ਹੈ। ਸੱਤਵਾਂ, ਤੁਸੀਂ ਨਿਰੋਗਤਾ ਵੱਲ ਵਧਦੇ ਹੋ, ਭਾਵ ਰੋਗਾਂ ਤੋਂ ਦੂਰ ਰਹਿੰਦੇ ਹੋ। ਮਾਨਸਿਕ ਤੌਰ 'ਤੇ ਤੁਸੀਂ ਠੀਕ ਰਹਿੰਦੇ ਹੋ। ਮਨ ਹਮੇਸ਼ਾ ਚੰਗੇ ਵਿਚਾਰਾਂ ਨਾਲ ਭਰਿਆ ਰਹਿੰਦਾ ਹੈ, ਜਿਸ ਦੇ ਨਾਲ ਹਮੇਸ਼ਾ ਤੁਸੀਂ ਸਵਸਥ ਰਹਿੰਦੇ ਹੋ, ਚੰਗੇ ਫੈਸਲੇ ਲੈਂਦੇ ਹੋ, ਅੱਗੇ ਵਧਦੇ ਹੋ। ਅੱਠਵਾਂ, ਇਸ ਨਾਲ ਪਰਮਾਤਮਾ ਵੀ ਤੁਹਾਡੇ 'ਤੇ ਖੁਸ਼ ਹੋ ਕੇ ਮਿਹਰਬਾਨ ਰਹਿੰਦੇ ਹਨ, ਕਿਉਂਕਿ ਰੱਬ ਨੂੰ ਸਭ ਦੀ ਚਿੰਤਾ ਹੁੰਦੀ ਹੈ ਤੇ ਜੋ ਸਭ ਦੇ ਜੀਵਨ, ਸਭ 'ਤੇ ਦਇਆ ਭਾਵਨਾ ਦਿਖਾਉਂਦਾ ਹੈ, ਰੱਬ ਉਸ ਮਨੁੱਖ 'ਤੇ ਹਮੇਸ਼ਾ ਹੀ ਖੁਸ਼ ਰਹਿੰਦਾ ਹੈ। ਪਰਮਾਤਮਾ ਦੀ ਕਿਰਪਾ ਉਸ ਪਰਿਵਾਰ 'ਤੇ ਹਮੇਸ਼ਾ ਬਣੀ ਰਹਿੰਦੀ ਹੈ। ਜੋ ਕੁੱਤੇ ਨੂੰ ਮਾਰ ਕੁਟਾਈ ਕਰਦੇ ਨੇ, ਉਹ ਹਮੇਸ਼ਾ ਗਰੀਬ ਰਹਿੰਦੇ ਨੇ। ਤੁਹਾਡਾ ਭਾਵੇਂ ਕੁੱਤੇ ਨੇ ਨੁਕਸਾਨ ਹੀ ਕਰ ਦਿੱਤਾ ਹੋਵੇ, ਤਾਂ ਵੀ ਉਸ ਨੂੰ ਨਹੀਂ ਮਾਰਨਾ ਚਾਹੀਦਾ। ਕੁੱਤਾ ਜਦੋਂ ਰੋਂਦਾ, ਭਾਵ ਕੋਈ ਮੁਸ਼ਕਲ ਆਉਣ ਵਾਲੀ ਹੈ, ਇਸ ਲਈ ਤੁਸੀਂ ਆਪ ਕਦੇ ਵੀ ਕਿਸੇ ਨੂੰ ਨਾ ਰਵਾਓ। ਜੋ ਬਿਮਾਰ ਤੇ ਜ਼ਖਮੀ ਕੁੱਤੇ ਦਾ ਇਲਾਜ ਕਰਵਾਉਂਦਾ ਹੈ, ਉਸ 'ਤੇ ਪਰਮਾਤਮਾ ਹਮੇਸ਼ਾ ਮਿਹਰ ਦਿਖਾਉਂਦੇ ਨੇ। ਉਹ ਮਨੁੱਖ ਖੁਸ਼ੀਆਂ ਪ੍ਰਾਪਤ ਕਰਦਾ ਹੈ। ਇਸ ਕਰਕੇ ਇਹ ਗਲਤੀ ਕਦੇ ਨਾ ਕਰੋ। ਸੰਤ ਜੀ ਨੇ ਕਿਹਾ ਕਿ ਜੇਕਰ ਆਪਣੇ ਘਰ ਹਮੇਸ਼ਾ ਖੁਸ਼ ਤੇ ਤੁਸੀਂ ਹਰ ਪਾਸੇ ਤੋਂ ਪ੍ਰਸੰਨ ਰਹਿਣਾ ਚਾਹੁੰਦੇ ਹੋ, ਤਾਂ ਹਮੇਸ਼ਾ ਸੱਤ ਤੇ ਦਇਆ ਵਿਖਾਓ। ਦਇਆ ਉਹ ਗੁਣ ਹੈ ਜੋ ਜ਼ਿੰਦਗੀ ਦੀਆਂ ਤਮਾਮ ਮੁਸ਼ਕਲਾਂ ਤੁਹਾਡੀ ਜ਼ਿੰਦਗੀ ਚੋਂ ਦੂਰ ਕਰ ਦਿੰਦੀਆਂ ਨੇ। ਸੰਤ ਜੀ ਨੇ ਕਿਹਾ ਕਿ ਕਿਸੇ ਦਾ ਢਿੱਡ ਭਰ ਦਿਓ, ਕਿਸੇ ਦਾ ਦੁੱਖ ਸਮਝੋ ਤਾਂ ਜ਼ਿੰਦਗੀ ਵਿੱਚ ਆਉਣ ਵਾਲੀਆਂ ਸਾਰੀਆਂ ਮੁਸ਼ਕਲਾਂ ਤੁਹਾਡੇ ਤੋਂ ਕੋਹਾਂ ਦੂਰ ਹੋ ਜਾਣਗੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।